TV ਤੁਸੀਂ ਦੇਖ ਰਹੇ ਹੋ। ਪੰਜਾਬੀ ਗਾਇਕ Khan Saab ਦੇ ਨਾਲ ਜੁੜੀ ਬੇਹੱਦ ਦੁਖਦ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ, ਇਸ ਪੰਜਾਬੀ ਗਾਇਕ ਨੇ ਮਾਂ ਤੋਂ ਬਾਅਦ ਆਪਣੇ ਪਿਤਾ ਨੂੰ ਵੀ ਖੋ ਦਿੱਤਾ ਹੈ। ਜੀ ਹਾਂ, ਪੰਜਾਬੀ ਗਾਇਕ Khan Saab ਦੇ ਪਿਤਾ ਦਾ ਦੇ/ਹਾਂਤ ਹੋ ਗਿਆ ਹੈ। ਥੋੜੀ ਦੇਰ ਪਹਿਲਾਂ ਹੀ ਇਹ ਖਬਰ ਸਾਹਮਣੇ ਆਈ ਹੈ ਔਰ ਦੇ/ਹਾਂਤ ਦਾ ਜੋ ਕਾਰਨ ਹੈ, ਉਹ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਮੌਤ ਹੋਈ ਹੈ। ਅਜਿਹਾ ਸਾਹਮਣੇ ਆ ਰਿਹਾ ਹੈ ਕਿ ਹਾਰਟ ਅਟੈਕ Khan Saab ਦੇ ਪਿਤਾ ਨੂੰ ਆਇਆ, ਜਿਸ ਤੋਂ ਬਾਅਦ ਉਹਨਾਂ ਦਾ ਦੇ/ਹਾਂਤ ਹੋ ਗਿਆ ਹੈ। ਸੋ ਪੰਜਾਬੀ ਗਾਇਕ Khan Saab ਦੇ ਲਈ ਵੱਡਾ ਸਦਮਾ, ਦੁੱਖਾਂ ਦਾ ਪਹਾੜ ਕਹਿ ਸਕਦੇ ਹਾਂ ਕਿ ਉਹਨਾਂ ਤੇ ਟੁੱਟ ਪਿਆ ਹੈ, ਕਿਉਂਕਿ ਮਹਿਜ਼ 20 ਦਿਨਾਂ ਦੇ ਅੰਦਰ ਅੰਦਰ ਨਾ ਸਿਰਫ ਉਹਨਾਂ ਨੇ ਆਪਣੀ ਮਾਂ ਨੂੰ ਖੋ ਦਿੱਤਾ ਹੈ, ਬਲਕਿ ਮਾਂ ਤੋਂ ਬਾਅਦ ਉਹਨਾਂ ਨੇ ਆਪਣੇ ਪਿਤਾ ਨੂੰ ਵੀ ਖੋ ਦਿੱਤਾ ਹੈ। ਦੱਸ ਦਈਏ, 25 ਸਤੰਬਰ ਨੂੰ Khan Saab ਦੀ ਮਾਂ ਜੋ ਹੈ, ਉਹ ਇਸ ਦੁਨੀਆ ਨੂੰ, ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਸੀ। ਕਾਫੀ ਵਕਤ ਤੋਂ ਬਿਮਾਰ ਚੱਲ ਰਹੀ ਸੀ ਤੇ ਚੰਡੀਗੜ੍ਹ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਔਰ ਇਲਾਜ ਦੌਰਾਨ ਹੀ ਉਹਨਾਂ ਦੀ ਮਾਂ ਸਲਮਾ ਪਰਵੀਨ ਨੇ ਦਮ ਤੋੜ ਦਿੱਤਾ ਸੀ, ਜਿਸ ਤੋਂ ਬਾਅਦ Khan Saab ਨੇ ਆਪਣੇ ਸਾਰੇ ਫੋਰਨ ਦੇ, ਵਿਦੇਸ਼ਾਂ ਦੇ ਜੋ ਸ਼ੋਅ ਸੀਗੇ, ਉਹ ਵੀ ਕੈਂਸਲ ਕਰ ਦਿੱਤੇ ਸੀ। 27 ਤਰੀਕ ਨੂੰ ਸਪੁਰਦ ਖਾਕ ਕੀਤਾ ਗਿਆ ਸੀ। ਉਸ ਤੋਂ ਬਾਅਦ ਦੱਸ ਦਈਏ ਕਿ 20 ਦਿਨ ਹੋਏ ਨੇ, ਮਹਿਜ਼ 20 ਦਿਨਾਂ ਦੇ ਅੰਦਰ ਅੰਦਰ ਅੱਜ Khan Saab ਦੇ ਪਿਤਾ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਰਹੀ ਹੈ ਔਰ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਮਹਿਜ਼ ਕੁਝ ਹੀ ਦਿਨਾਂ ਦੇ ਅੰਦਰ ਇਸ ਪੰਜਾਬੀ ਗਾਇਕ ਨੇ ਆਪਣੀ ਮਾਂ ਦੇ ਨਾਲ ਨਾਲ ਆਪਣੇ ਪਿਤਾ ਨੂੰ ਵੀ ਖੋ ਦਿੱਤਾ ਹੈ। ਮਾਂ ਪਿਓ ਜੇਕਰ ਗੱਲ ਕੀਤੀ ਜਾਵੇ, ਇੱਕ ਸੰਘਣੀ ਛਾਂ ਵਾਲੇ ਦਰਖਤ ਦੀ ਤਰ੍ਹਾਂ ਹੁੰਦੇ ਨੇ ਬੱਚਿਆਂ ਦੇ ਲਈ। ਬੱਚੇ ਚਾਹੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਚਾਹੇ ਜਿੰਨੇ ਮਰਜ਼ੀ ਉਹਨਾਂ ਦੀ ਉਮਰ ਹੋ ਜਾਵੇ, ਪਰ ਮਾਂ-ਬਾਪ ਹਮੇਸ਼ਾ ਮਾਂ-ਬਾਪ ਹੀ ਰਹਿੰਦੇ ਨੇ। ਦੁੱਖਾਂ ਦੀ ਸਾਂਝ, ਸੁੱਖਾਂ ਦੀ ਸਾਂਝ, ਖੁਸ਼ੀਆਂ ਦੀ ਸਾਂਝ, ਗਮਾਂ ਦੀ ਸਾਂਝ, ਇਹ ਸਭ ਕੁਝ ਮਾਂ-ਪਿਓ ਦੇ ਨਾਲ ਹੀ ਹੁੰਦੀ ਹੈ। ਮਾਂ-ਪਿਓ ਦੇ ਆਸਰੇ ਹੀ ਜੋ ਬੱਚਾ ਹੈ, ਚਾਹੇ ਜਿੰਨੀ ਵੱਡੀ ਉਮਰ ਹੋ ਜਾਵੇ, ਇੱਕ ਮਾਂ-ਪਿਓ ਦੇ ਵਰਗੇ ਦਰਖਤ ਦੀ ਛਾਂ ਹੇਠ ਰਹਿਣਾ ਸਭ ਨੂੰ ਚੰਗਾ ਲੱਗਦਾ ਹੈ। ਪਰ Khan Saab ਦੇ ਲਈ ਇਹ ਦੁਖਦ ਖਬਰ, ਮਾੜੀ ਖਬਰ ਕਿ ਉਹਨਾਂ ਨੇ ਆਪਣੇ ਪਿਤਾ ਨੂੰ ਵੀ ਖੋ ਦਿੱਤਾ ਹੈ। ਜਦੋਂ Khan Saab ਦੀ ਮਾਂ ਦਾ ਦੇ/ਹਾਂਤ ਹੋਇਆ ਸੀ ਔਰ ਜੋ ਤਸਵੀਰਾਂ ਸਾਹਮਣੇ ਆਈਆਂ ਸੀ, Khan Saab ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਜੋ ਤਸਵੀਰਾਂ ਭਾਵੁਕ ਕਰਨ ਵਾਲੀਆਂ ਸੀ, ਉਹ ਤਸਵੀਰਾਂ ਸੀ Khan Saab ਦੇ ਪਿਓ ਦੀ, ਕਿਉਂਕਿ ਆਪਣੀ ਪਤਨੀ ਦੇ ਚਲੇ ਜਾਣ ਤੇ ਉਹ ਧਾਹਾਂ ਮਾਰ-ਮਾਰ ਕੇ ਰੋਂਦੇ ਹੋਏ ਨਜ਼ਰ ਆ ਰਹੇ ਸੀ। ਉਹ ਤਸਵੀਰਾਂ ਨੇ ਸਭ ਨੂੰ ਭਾਵੁਕ ਕਰ ਦਿੱਤਾ ਸੀ। ਉਹਨਾਂ ਤਸਵੀਰਾਂ ਦੇ ਵਿੱਚ ਉਹ ਇਹ ਕਹਿੰਦੇ ਹੋਏ ਸੁਣੇ ਜਾ ਰਹੇ ਸੀ ਕਿ ਹੁਣ Khan Saab ਦੀ ਮਾਂ ਦੀ ਆਵਾਜ਼ ਇਸ ਘਰ ਦੇ ਵਿੱਚ ਕਦੇ ਵੀ ਨਹੀਂ ਗੂੰਜੇਗੀ, ਯਾਨੀ ਕਿ ਆਪਣੀ ਪਤਨੀ ਨੂੰ ਖੋਣ ਦਾ ਗਮ ਕਿੰਨਾ ਸੀ, ਉਹ ਤਸਵੀਰਾਂ ਤੋਂ ਸਾਫ਼ ਬਿਆਨ ਹੋ ਰਿਹਾ ਸੀ। ਤੇ ਅੱਜ ਅਚਾਨਕ ਜਦੋਂ Khan Saab ਦੇ ਪਿਤਾ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਪੰਜਾਬੀ ਇੰਡਸਟਰੀ ਦੀ ਜੇਕਰ ਗੱਲ ਕਰ ਲਈ ਜਾਵੇ, Khan Saab ਦੀ ਮਾਂ ਦੀ ਮੌਤ ਦੀ ਖਬਰ ਸਾਹਮਣੇ ਆਈ, ਉਸ ਦੇ ਨਾਲ ਹੀ ਰਾਜਵੀਰ ਜਵੰਦਾ ਦੇ ਐਕਸੀਡੈਂਟ ਦੀ ਖਬਰ ਸਾਹਮਣੇ ਆਉਂਦੀ ਹੈ। ਰਾਜਵੀਰ ਜਵੰਦਾ ਦੇ ਮੌਤ ਤੋਂ ਬਾਅਦ ਇੱਕ ਹੋਰ ਪੰਜਾਬੀ ਲੋਕ ਗਾਇਕ ਗੁਰਮੀਤ ਮਾਨ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਉਸ ਤੋਂ ਬਾਅਦ ਪੰਜਾਬ ਦੀ ਸ਼ਾਨ ਵੈਜ ਬਾਡੀ ਬਿਲਡਰ ਵਰਿੰਦਰ ਘੁੰਮਣ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਅੱਜ ਜਿੰਮੀ ਸ਼ੇਰਗਿੱਲ ਦੇ ਪਿਤਾ ਦੇ ਦੇਹਾਂਤ ਦੀ ਖਬਰ ਵੀ ਸਾਹਮਣੇ ਆਈ ਤੇ ਹੁਣ Khan Saab ਦੇ ਪਿਤਾ ਦੇ ਦੇਹਾਂਤ ਦੀ ਖਬਰ ਸਾਹਮਣੇ ਆਈ। ਵਾਕਈ ਲੋਕ ਹੁਣ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਪੋਸਟਾਂ ਪਾ ਰਹੇ ਨੇ ਔਰ ਕਹਿ ਰਹੇ ਨੇ ਕਿ ਪਤਾ ਨਹੀਂ ਪੰਜਾਬੀ ਇੰਡਸਟਰੀ ਨੂੰ ਆਖਿਰ ਕਿਸ ਦੀ ਨਜ਼ਰ ਲੱਗ ਗਈ ਹੈ ਕਿ ਦੁੱਖ ਜੋ ਹੈ ਉਹ ਟੁੱਟਣ ਦਾ ਨਾਂ ਹੀ ਨਹੀਂ ਲੈ ਰਹੇ। ਜਿਵੇਂ ਹੀ ਕੋਈ ਨਵੀਂ ਸਵੇਰ ਚੜ੍ਹਦੀ ਹੈ, ਕੋਈ ਨਵੀਂ ਬੁਰੀ ਖਬਰ ਸਾਹਮਣੇ ਆਉਂਦੀ ਹੈ। ਸੋ Khan Saab ਦੇ ਲਈ ਵਾਕਈ ਬਹੁਤ ਔਖਾ ਸਮਾਂ, ਬਹੁਤ ਔਖਾ ਵਕਤ ਔਰ ਉਹਨਾਂ ਦੇ ਪਿਤਾ ਦੀ ਮੌਤ ਦਾ ਜੋ ਕਾਰਨ ਦੱਸਿਆ ਜਾ ਰਿਹਾ ਹੈ, ਹਾਰਟ ਅਟੈਕ ਯਾਨੀ ਕਿ ਦਿਲ ਦਾ ਦੌਰਾ ਪੈਣ ਦੇ ਚਲਦੇ ਉਹਨਾਂ ਦੀ ਮੌਤ ਹੋਈ ਹੈ। ਫਿਲਹਾਲ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਕੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਆਖਿਰ ਕਦੋਂ ਇਹ ਹਾਦਸਾ ਜੋ ਹੈ, ਕਦੋਂ ਉਹਨਾਂ ਦੀ ਮੌਤ ਹੋਈ ਹੈ, ਇਸ ਦੇ ਬਾਰੇ ਫਿਲਹਾਲ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪਰ ਇਹੀ ਲੋਕ ਹੁਣ ਕਹਿ ਰਹੇ ਨੇ ਕਿ ਸ਼ਾਇਦ ਆਪਣੇ ਪਤਨੀ ਦੇ ਦੇਹਾਂਤ ਦਾ ਜੋ ਸਦਮਾ ਹੈ, ਜੋ ਗਮ ਹੈ, ਜੋ ਦੁੱਖ ਹੈ, ਉਹ ਉਹਨਾਂ ਦੇ ਪਿਤਾ ਸਹਾਰ ਨਹੀਂ ਸਕੇ ਔਰ ਉਹ ਉਹਨਾਂ ਦੀ ਮੌਤ ਦਾ ਇੱਕ ਵੱਡਾ ਕਾਰਨ ਹੋ ਸਕਦਾ ਹੈ, ਕਿਉਂਕਿ ਆਪਣੀ ਪਤਨੀ ਦੇ ਦੇਹਾਂਤ ਤੇ ਬਹੁਤ ਬੁਰੇ ਤਰੀਕੇ ਧਾਹਾਂ ਮਾਰ-ਮਾਰ ਕੇ ਰੋਂਦੇ ਹੋਏ Khan Saab ਦੇ ਪਿਤਾ ਨਜ਼ਰ ਆ ਰਹੇ ਸੀ। ਉਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀ ਤੇ ਉਹਨਾਂ ਤਸਵੀਰਾਂ ਨੇ ਸਭ ਨੂੰ ਭਾਵੁਕ ਕਰ ਦਿੱਤਾ ਸੀ। ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਜਦੋਂ ਜੀਵਨ ਸਾਥੀ ਇਸ ਜਹਾਨੋਂ ਤੁਰ ਜਾਂਦਾ ਹੈ ਤਾਂ ਇਕੱਲੇਪਣ ਦਾ ਅਹਿਸਾਸ ਜੋ ਹੈ ਉਹ ਕਿੰਨਾ ਹੁੰਦਾ ਹੈ, ਉਹਨਾਂ ਦੇ ਰੋਣ ਤੋਂ, ਉਹਨਾਂ ਦੇ ਇਮੋਸ਼ਨਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਸੀ। ਸੋ ਪੰਜਾਬੀ ਗਾਇਕ Khan Saab ਦੇ ਨਾਲ ਜੁੜੀ ਹੋਈ ਬੇਹੱਦ ਦੁਖਦ ਖਬਰ, ਉਹਨਾਂ ਨੂੰ ਬਹੁਤ ਵੱਡਾ ਸਦਮਾ ਲੱਗਾ ਹੈ। ਮਹਿਜ਼ 20 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੇ ਆਪਣੇ ਮਾਤਾ ਤੇ ਪਿਤਾ ਦੋਹਾਂ ਨੂੰ ਖੋ ਦਿੱਤਾ ਹੈ।